ਹਾਂਜੀ, ਅੱਜ ਆਪਾਂ ਖਾਸ ਵੀਡੀਓ ਕਰਨ ਲੱਗੇ ਆ masseyferguson ਪਚਾਨਵੇਂ ਸੌ ਦੀ ਤੇ ਰਿਵਿਊ ਲੈਣ ਲੱਗੇ ਆ ਭਰਾ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ।
ਤੇ ਬਾਈ ਜੀ ਕੀ ਨਾਮ ਆ ਆਪਣਾ ਜੀ?
ਬਾਈ ਮੇਰਾ ਨਾਮ ਹਰਜਿੰਦਰ ਸਿੰਘ ਮਾਨ ਆ।
ਬਾਈ ਜੀ ਕਿੰਨਾ ਟਾਈਮ ਹੋ ਗਿਆ ਟਰੈਕਟਰ ਲਏ ਨੂੰ?
ਟਰੈਕਟਰ ਲਏ ਨੂੰ ਪੰਜ ਸਾਲ ਹੋ ਗਏ ਆ, ਦੋ ਹਜ਼ਾਰ ਵੀਹ ਚ ਲਿਆ ਸੀ ਆਪਾਂ।
ਠੀਕ ਹੈ ਬਾਈ ਜੀ।
ਹਾਂ,
ਤੇ ਕੀ ਲੱਗਿਆ ਬਾਈ ਜੀ ਪੰਜਾਂ ਸਾਲਾਂ ਦੇ ਵਿੱਚ?
ਪੰਜਾਂ ਸਾਲਾਂ 'ਚ ਟਰੈਕਟਰ ਤਾਂ ਯਾਰ ਪਹਿਲੇ ਸਾਲ ਤੋਂ ਹੀ ਵਧੀਆ ਲੱਗਿਆ ਆਪਾਂ ਨੂੰ।
ਠੀਕ ਹੈ ਜੀ।
ਬਾਕੀ ਹੁਣ ਤਾਂ ਪੰਜ ਸਾਲ ਹੋ ਗਏ ਆ ਇਹਦਾ ਨਾਲ ਵਰਤਦੇ ਨੂੰ।
ਠੀਕ ਹੈ ਜੀ।
ਤੇ ਨਹੀਂ, ਟਰੈਕਟਰ ਇੱਕ ਨੰਬਰ ਆ, ਹਰੇਕ ਪੱਖੋਂ ਹੀ ਵਧੀਆ,
ਠੀਕ ਹੈ ਜੀ। ਠੀਕ ਹੈ ਬਾਈ ਜੀ।
ਮਜ਼ਬੂਤੀ ਵਾਲੇ ਪੱਖੋਂ, ਵਾਹੀ ਵਾਲੇ ਪੱਖੋਂ, ਸਾਰੇ ਪੱਖੋਂ ਚੰਗਾ।
ਤੇ ਕੀ ਕੀ ਕੰਮ ਕੀਤਾ ਇਹਦੇ ਤੇ ਤੁਸੀਂ?
ਇਹਦੇ ਤੇ ਕੰਮ ਯਾਰ ਸਾਰੇ ਕੀਤੇ ਲਗਭਗ, ਕਲਟੀਵੇਟਰ, ਤਵੀਆਂ, ਸੁਪਰ ਸੀਡਰ, ਰੂਟਾਵੇਟਰ, ਸਾਰੇ ਕੰਮ ਹੀ ਮਤਲਬ ਕਰਦੇ ਹਾਂ ਆਪਾਂ।
ਠੀਕ ਹੈ ਬਾਈ ਜੀ।
ਆਪਣਾ ਸਬਜ਼ੀ ਦਾ ਵੀ ਕੰਮ ਆ, ਕੋਈ ਦਸ ਬਾਰਾਂ ਕਿੱਲੇ ਸਬਜ਼ੀ ਲਾਉਣੇ ਆਪਾਂ, ਤੇ ਉਹ 'ਚ ਫਿਰ ਰੂਟਾਵੇਟਰ ਦੀ ਵਰਤੋਂ ਜ਼ਿਆਦਾ ਹੁੰਦੀ ਹੈ, ਤੇ ਰੂਟਾਵੇਟਰ ਤੇ ਬਹੁਤ ਕਾਮਯਾਬ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਕਿੱਲਿਆਂ ਦੀ ਵਾਹੀ ਕਰਦੇ ਆ ਇਹਦੇ ਨਾਲ?
ਆਪਾਂ ਪੱਚੀ ਕਿੱਲਿਆਂ ਦੀ ਵਾਹੀ ਕਰਦੇ ਹਾਂ।
ਠੀਕ ਹੈ, ਇਹੀ ਟਰੈਕਟਰ ਹੈ ਇੱਕ ਹੀ?
ਇਹੀ ਟਰੈਕਟਰ ਆ ਮੇਰੇ ਕੋਲ ਇੱਕੋ ਹੀ, ਠੀਕ ਹੈ ਨਾ।
ਠੀਕ ਹੈ ਬਾਈ।
ਤੇ ਇੱਕੋ ਟਰੈਕਟਰ ਮੈਨੂੰ ਛੋਟਿਆਂ ਦੀ ਥਾਂ 'ਤੇ ਵੀ ਕੰਮ ਦਿੰਦਾ, ਕਿਉਂਕਿ ਜਦੋਂ ਬਾਈ ਰੋਡ 'ਤੇ ਆਪਾਂ ਕੁਛ ਲਿਆਉਣਾ ਲਿਆਉਣਾ ਹੁੰਦਾ, ਉਦੋਂ ਵੀ ਤੇਲ ਖਰਚਾ ਦਾ ਨੋਰਮਲ ਆ।
ਹਾਂਜੀ।
ਤੇ ਜਦੋਂ ਵਾਹੁਣੇ ਆ ਵਾਹੀ ਦਾ, ਫਿਰ ਜਿਹੋ ਜਿਹਾ ਆਪਾਂ ਇਹਦੇ ਪਿੱਛੇ ਸੰਦ ਪਾਵਾਂਗੇ, ਉਸ ਤਰੀਕੇ ਨਾਲ ਇਹਨੇ ਆਪਦਾ ਕੰਮ ਦੇਣਾ।
ਠੀਕ ਹੈ ਬਾਈ ਜੀ। ਕੰਮ ਦੇ ਜਾਣਾ। ਹਾਂਜੀ ਬਾਈ।
ਹਾਂ, ਤੇ ਤੇਲ ਖਰਚਾ ਯਾਰ ਇਹਦਾ ਜਾਇਜ਼ ਆ ਦੂਜੇ ਟਰੈਕਟਰਾਂ ਨਾਲੋਂ।
ਤੇ ਤੇਲ ਖਰਚਾ ਕਿਵੇਂ ਲੱਗਿਆ? ਠੀਕ ਹੈ ਜੀ।
ਮੈਂ ਤਾਂ ਕਈ ਟਰੈਕਟਰ ਰੱਖ ਰੱਖ ਵੇਖਿਆ, ਛੱਤੀ ਤੀਹ ਵੀ ਸੀਗਾ ਮੇਰੇ ਕੋਲ ਕਾਫੀ ਚਿਰ ਰੱਖਿਆ, ਤੇ ਛੱਤੀ ਤੀਹ ਦਾ ਵੀ ਖਰਚਾ ਇਹਦੇ ਨਾਲੋਂ ਜ਼ਿਆਦਾ ਤੇਲ ਦਾ, ਪਰ ਇਹਦਾ ਤੇਲ ਖਰਚਾ ਉਹਦੇ ਨਾਲੋਂ ਬਹੁਤ ਘੱਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਉਹਦੇ ਨਾਲ ਕੋਈ ਕਈਆਂ ਟਰੈਕਟਰਾਂ ਤੋਂ ਨਾਲ ਕੰਪੈਰੀਜ਼ਨ ਕਰਦੇ ਹਾਂ ਆਪਾਂ, ਆ ਜਿਹੜੇ ਪ੍ਰੀਤ ਗੁਰੂ ਵਰਗੇ ਤੁਰੇ ਫਿਰਦੇ ਟਰੈਕਟਰ, ਉਹਨਾਂ ਨੂੰ ਸਾਰਿਆਂ ਨੂੰ ਖਰਚਾ ਇਹਦਾ ਜਾਇਜ਼ ਹੈ।
ਹਾਂਜੀ। ਠੀਕ ਹੈ। ਤੇ ਰਿਪੇਅਰ ਰਿਪੇਅਰ ਕਿੱਦਾਂ ਲੱਗੀ?
ਹਾਂ, ਰਿਪੇਅਰ ਤਾਂ ਹੈ ਨਹੀਂ ਬਈ ਇਹਦੀ ਬਿਲਕੁਲ ਵੀ। ਮੈਂ ਪੰਜਾਂ ਸਾਲਾਂ 'ਚ ਹਾਂ ਕਦੇ ਆਪਣੀ ਏਜੰਸੀ 'ਚ ਇੱਥੋਂ ਫਰੀਦਕੋਟੋਂ ਕੰਮ ਹੁੰਦਾ, ਇਹਦਾ ਰਿਪੇਅਰ ਦਾ ਤਾਂ ਜ਼ੀਰੋ ਪਰਸੈਂਟ ਹੈ।
ਕੋਈ ਨਹੀਂ। ਠੀਕ ਹੈ ਜੀ।
ਰਿਪੇਅਰ ਤਾਂ ਇਹਦਾ ਕੁਛ ਵੀ ਨਵਾਂ ਅੱਜ ਤੱਕ ਪਵਾਇਆ ਹੀ ਨਹੀਂ ਮੈਂ, ਉਹੀ ਸਾਰਾ ਕੁਝ ਚੱਲੀ ਜਾਂਦਾ।
ਠੀਕ ਹੈ ਜੀ।
ਹਾਂ, ਸਰਵਿਸ ਉਹ ਟਾਈਮ ਟੂ ਟਾਈਮ ਮੈਂ ਕਰਵਾਉਂਦਾ ਰਹਿੰਦਾ।
ਠੀਕ ਹੈ। ਤੇ ਇੱਕ ਆਪਾਂ ਦੱਸ ਦਈਏ ਵੀ ਆਹ ਕਲਰ ਦਾ ਥੋੜਾ ਜਿਹਾ ਫਰਕ ਲੱਗਦਾ, ਵੀ ਕੀ ਚੀਜ਼ ਹੈ ਬਾਈ ਇਹ?
ਨਹੀਂ ਨਹੀਂ, ਫਰਕ ਨਹੀਂ ਬਈ, ਇਹ ਮੈਂ ਉੱਤੇ ਟੇਪ ਕਰਾਈ ਵੀ ਹੈ ਟਰੈਕਟਰ ਦੇ, ਵੀ ਦਰਖਤਾਂ ਦੇ ਥੱਲੋਂ ਦੀ ਜੋ ਲੰਘਦਾ ਖੇਤ, ਆਪਣੇ ਦਰਖਤ ਵਾਹਵਾ ਲੱਗੇ ਹੋਏ ਆ, ਤੇ ਵੀ ਉਹ ਤੇ ਸਕ੍ਰੈਚ ਨਾ ਪੈਣ, ਤਾਂ ਕਰਕੇ ਮੈਂ ਇੰਨੀ ਇੰਨੀ ਲੈਮੀਨੇਸ਼ਨ ਜੀ ਉੱਪਰ ਕਰਵਾ ਲਈ ਸੀ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹੁਣ ਸਕ੍ਰੈਚ ਮਾੜਾ ਮੋਟਾ ਇਹ ਤੇ ਹੀ ਪੈਂਦਾ, ਤੇ ਉਹ ਰੰਗ ਆਪਣੇ ਆਪ ਚੇਂਜ ਕਰ ਗਈ।
ਠੀਕ ਹੈ ਜੀ।
ਲੈਮੀਨੇਸ਼ਨ ਤਾਂ ਚਿੱਟੀ ਹੋਈ ਆ ਇਹ, ਤੇ ਪਰ ਰੰਗ ਉੱਤੇ ਆਉਣਾ, ਮੈਨੂੰ ਸਾਰੇ ਕਹਿੰਦੇ ਯਾਰ ਆਹ ਉੱਤੋਂ ਰੰਗ ਵੱਖਰਾ ਕਰਾਇਆ ਹੋਇਆ।
ਠੀਕ ਹੈ ਜੀ।
ਮੈਂ ਕਿਹਾ ਨਹੀਂ, ਇਹ ਟੇਪ ਕਰਾਈ ਹੋਈ ਹੈ ਤਾਂ ਕਰਕੇ ਲੱਗਦਾ।
ਟੇਪ ਕਰਾਈ ਹੋਈ ਹੈ। ਠੀਕ ਹੈ ਜੀ।
ਹਾਂ,
ਤੇ ਜਿਵੇਂ ਮੰਨ ਲਓ ਆਪਾਂ ਕਹਿ ਦਿੰਦੇ ਆ ਟਰੈਕਟਰ ਹੈਵੀ ਕਿੰਨਾ ਹੈਗਾ, ਜਿਵੇਂ ਤੁਸੀਂ ਮੰਨ ਲਓ ਇਹਦੇ ਮੂਹਰੇ ਇਕੱਲਾ ਬੰਪਰ ਆ, ਵੇਟ ਵੂਟ ਹੈ ਨਹੀਂ?
ਇਹ ਬੰਪਰ ਵੀ ਯਾਰ ਇਹ ਠੋਸ ਹੈ, ਇਹ ਦੂਜੇ ਟਰੈਕਟਰਾਂ ਵਾਂਗੂ ਖਾਲੀ ਨਹੀਂ ਗਾ ਬੰਪਰ।
ਠੀਕ ਹੈ ਜੀ। ਠੀਕ ਹੈ ਜੀ।
ਤਕਰੀਬਨ ਸਵਾ ਦੋ ਕੁਇੰਟਲ ਇਹਦਾ weight ਆ ਬੰਪਰ ਦਾ, ਠੀਕ ਹੈ ਨਾ।
ਆਹ ਬੰਪਰ ਦਾ। ਠੀਕ ਹੈ ਬਾਈ।
ਬਾਕੀ ਇਹਦਾ ਵਾਇਆ ਘੱਟ ਹੋਣ ਕਰਕੇ ਟਰੈਕਟਰ ਦੀ ਲੰਬਾਈ ਥੋੜੀ ਘੱਟ ਹੈ, ਤੇ ਅੱਗਾ ਗਾਹਦਾ ਨਹੀਂਗਾ ਇਹ, ਵੀ ਮਤਲਬ ਅੱਗਾ ਚੱਕਦਾ ਨਹੀਂ, ਬਹੁਤ ਘੱਟ ਚੱਕਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਸੁਪਰ ਸੀਡਰ ਆਪਣਾ ਘੱਟੋ ਘੱਟ ਬਾਰਾਂ ਸਵਾ ਬਾਰਾਂ ਕੁਇੰਟਲ ਦਾ ਸੁਪਰ ਸੀਡਰ ਆ, ਉਹਦੇ ਉੱਤੇ ਜਦੋਂ ਆਪਾਂ ਦਾਣੇ ਦੂਣੇ ਪਾ ਦਿੰਦੇ ਆ, ਰੇਹ ਪਾ ਦਿੰਦੇ ਆ, ਤਾਂ ਹੋਰ ਉਹਦਾ weight ਵੱਧ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਦੋਂ ਵੀ ਇਹ ਬਸ ਨੋਰਮਲ ਜੇ ਕਹਿਣਾ ਵੀ ਆਪਾਂ ਕਿਸੇ ਚੜ੍ਹਾਈ ਤੋਂ ਚੜਾਉਣਾ ਤਾਂ ਅੱਗਾ ਚੱਕਦਾ ਵੀ, ਨਹੀਂ ਤਾਂ ਲੋਕ ਵੀਹ ਵੀਹ ਦਸ ਦਸ ਉੱਤੇ ਗੱਟੇ ਰੱਖੀ ਬੈਠੇ ਆ, ਕਈਆਂ ਨੇ ਤਾਂ ਸਕੰਜੇ ਬਣਾਏ ਵੇ ਆ ਗੱਟੇ ਰੱਖਣ ਵਾਸਤੇ, ਤੇ ਉਹ ਪਰੇਸ਼ਾਨੀ ਹੈ ਨਹੀਂ ਕੋਈ ਯਾਰ ਟਰੈਕਟਰ ਦੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਮਤਲਬ ਕੁੱਲ ਮਿਲਾ ਕੇ ਵੀ ਮਨ ਸੰਤੁਸ਼ਟ ਆ।
ਮੈਂ ਜਮਾਂ ਸੰਤੁਸ਼ਟ ਹਾਂ ਯਾਰ ਫੁੱਲ, ਠੀਕ ਹੈ ਨਾ।
ਠੀਕ ਹੈ ਬਾਈ ਜੀ।
ਬਹੁਤ ਵਧੀਆ ਟਰੈਕਟਰ ਹੈ, ਰਿਪੇਅਰ ਇਹਦੀ ਹੈ ਹੀ ਨਹੀਂ ਗੀ ਯਾਰ, ਜ਼ੀਰੋ ਪਰਸੈਂਟ ਹੀ ਰਿਪੇਅਰ ਤਾਂ।
ਹਾਂਜੀ। ਠੀਕ ਹੈ ਜੀ। ਤੇ ਟਾਇਰ ਆ ਜਿਹੜੇ ਆ ਨਾਲ ਦੇ ਇਹਦੇ?
ਹਾਂ, ਆਹ ਟਾਇਰ ਟੂਰ ਨਾਲ ਦੇ ਸਾਰਾ ਕੁਝ ਨਾਲ ਦਾ ਆ।
ਠੀਕ ਹੈ ਬਾਈ ਜੀ। ਤੇ ਪਿਛਲੇ ਟਾਇਰ?
ਪਿਛਲੇ ਟਾਇਰ ਨਵੇਂ ਪਵਾਏ ਹਜੇ ਹਫਤਾ ਕੀ ਹੋਇਆ, ਉਹ ਫਿਰ ਘਸ ਗਏ ਸੀਗੇ, ਮੈਂ ਕਿਹਾ ਚੱਲ ਅੱਧੇ ਕੁ ਘਸੇ ਆ, ਨਵੇਂ ਪਵਾ ਦਈਏ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਕੰਮ ਤਾਂ ਫਿਰ ਖੇਤ ਆਪਾਂ ਜ਼ਰੂਰੀ ਸਲਿੱਪ ਕਢਾਈਏ ਨੇ ਖਾਮਖਾ।
ਤੇ ਸੰਭਾਈ ਬਾਈ ਬਹੁਤ ਹੈ ਯਾਰ।
ਸਮਾਈ ਤਾਂ ਬਾਈ ਫਿਰ ਪੁੱਤਾਂ ਵਾਂਗੂ ਰੱਖਦੇ ਆ ਟਰੈਕਟਰ।
ਜਿਵੇਂ ਮੰਨ ਲਓ ਹੁਣ ਮੈਂ ਨਵੇਂ ਵੀ ਦੇਖਦਾ ਟਰੈਕਟਰ ਤੇ ਨਵਿਆਂ ਵਾਲਾ ਕੰਮ ਹੀ ਆ, ਕਿਉਂਕਿ ਕਿਤੇ ਕੋਈ ਮਿੱਟੀ ਨਹੀਂ ਗਈ, ਕੋਈ ਗਲਿਆ ਜਰਿਆ ਨਹੀਂ।
ਹਾਂ ਹਾਂ ਹਾਂ। ਨਹੀਂ ਨਹੀਂ, ਮਿੱਟੀ ਮੈਂ ਰਹਿਣ ਹੀ ਨਹੀਂ ਦਿੰਦਾ ਬਾਈ, ਜਦੋਂ ਕੰਮ ਕਰਦਾ ਤਾਂ ਪੂਰਾ ਇਹਦਾ ਨੱਪ ਕੇ ਵਾਹੁਣਾ ਇਹਨੂੰ ਮੈਂ, ਮੇਰੇ ਜਿੰਨੀ ਕਰੜੀ ਵਾਹੀ ਵੀ ਨਹੀਂ ਕੋਈ ਕਰਦਾ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਫਿਰ ਇਹਦੀਆਂ ਲਾਟਾਂ ਸੁਣਦੇ ਹੁੰਦੇ ਗੁਆਂਢੀ, ਤੇ ਪਰ ਜਦੋਂ ਫਿਰ ਧੋ ਸਵਾਰ ਕੇ ਠਾਲ ਦੇਣਾ, ਉਦੋਂ ਫਿਰ ਇਹ ਸਫਾਈ ਰਹਿੰਦੀ ਇਹਦੀ, ਹਰ ਹਫਤੇ ਤੇ ਕੱਪੜਾ ਮਾਰਨਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਬਾਈ ਕੀ ਚੀਜ਼ ਆ ਆਹ ਜਿਹੜੀ ਇਧਰਲੇ ਪਾਸੇ ਆਹ ਸੈਟਿੰਗ ਇਹਦੀ ਆ?
ਇਹ ਸੈਟਿੰਗ ਬਾਈ ਹਿੱਸੇ ਦੀ ਐਡਜਸਟਮੈਂਟ ਹੈ, ਠੀਕ ਹੈ।
ਠੀਕ ਹੈ ਬਾਈ।
ਇਹਨੂੰ ਆਪਾਂ ਵਧਾ ਘਟਾ ਸਕਦੇ ਹਾਂ ਆਪਦੇ ਆਪਦੇ ਅਕੋਰਡਿੰਗ, ਵੀ ਜਿਵੇਂ ਆਪਣੇ ਖਾਲੀਆਂ ਪਾਉਣੀਆਂ ਸੀ, ਫਰਜ਼ ਕਰੋ ਟਮਾਟਰਾਂ ਦੀਆਂ ਖਾਲੀਆਂ ਪਾਉਣੀਆਂ, ਉਹ ਤਿੰਨ ਕੁ ਫੁੱਟ ਦੀ ਹੁੰਦੀ ਹੈ।
ਠੀਕ ਹੈ ਜੀ। ਹਾਂਜੀ ਬਾਈ।
ਜੇ ਆਪਾਂ ਹਿੱਸਾ ਇਹਦਾ ਉੱਥੇ ਐਡਜਸਟ ਕਰਨਾ ਤਾਂ ਆਪਾਂ ਤਿੰਨ ਫੁੱਟ ਤੇ ਐਡਜਸਟ ਕਰਕੇ ਇਹਨੂੰ ਲਿਆ ਸਕਦੇ ਹਾਂ, ਖੋਲ੍ਹਣਾ ਤਾਂ ਖੋਲ੍ਹ ਵੀ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿਵੇਂ ਆਪਾਂ ਹਲਾਂ ਦਾ ਕਰ ਲੈਂਦੇ ਹੁੰਦੇ ਆ ਹਨਾ, ਉਹ ਸਿਸਟਮ ਆ।
ਹਾਂ ਹਾਂ ਹਾਂ, ਜਿਵੇਂ ਹਲਾਂ ਦਾ ਐਡਜਸਟਮੈਂਟ ਵਾਲੇ ਆ ਇਹ, ਮਤਲਬ ਆ ਇਹ ਚੀਜ਼ ਦੀ ਸਭ ਤੋਂ ਵੱਡੀ ਖਾਸੀਅਤ ਹੈ, ਜਿੰਨਾ ਮਰਜ਼ੀ ਇਹਨੂੰ ਨੇੜੇ ਕਰ ਲਓ, ਜਿੰਨਾ ਮਰਜ਼ੀ ਦੂਰ ਕਰ ਲਓ, ਕੋਈ ਪਰੇਸ਼ਾਨੀ ਨਹੀਂ ਆਉਂਦੀ ਇਹਦੀ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੇ ਆਪਾਂ ਗੱਲ ਕਰੀਏ ਇਹਦੇ ਹੈਵੀ ਕਿੰਨਾ ਗਾ ਤੁਹਾਡੇ ਹਿਸਾਬ ਨਾਲ, ਜਿਵੇਂ ਮੜਗਾੜ ਮੜਗੂੜ ਆਪਾਂ ਆਮ ਟਰੈਕਟਰਾਂ ਦੇ ਵੇਖਦੇ ਆ?
ਨਹੀਂ, ਹੈ ਵੀ ਹੈ ਵੀ ਬਹੁਤ ਆ ਯਾਰ, ਪੂਰਾ ਸੋਲਿਡ ਆ, ਮਤਲਬ ਐ ਤੁਸੀਂ ਕਿਸੇ ਵੀ ਚੀਜ਼ ਨੂੰ ਐ ਪੂਰੇ ਜੋਸ਼ ਨਾਲ ਹਿਲਾਓ ਤਾਂ ਵਾਈਬ੍ਰੇਸ਼ਨ ਨਹੀਂ ਕਰਦੀ, ਪੂਰਾ ਵੀ ਐ ਪੂਰਾ ਫੁੱਲ ਮਜ਼ਬੂਤ ਆ।
ਹਾਂਜੀ। ਠੀਕ ਹੈ ਜੀ। ਚੱਲਦਾ ਵੀ ਨਹੀਂ ਕਰਦਾ?
ਨਾ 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 ਨਾ, ਕਿਸੇ ਕਿਸਮ ਦੇ ਸਟਾਰਟ ਕਰ ਦੇਣਾ ਪੂਰਾ ਨਹੀਂ, ਸਾਇਲੈਂਟ ਐ ਜਮਾਂ ਸਾਇਲੈਂਟ ਚੱਲਦਾ ਪੂਰਾ, ਆਵਾਜ਼ ਨਹੀਂ ਕਿਸੇ ਕਿਸਮ ਦੀ।
ਠੀਕ ਹੈ ਬਾਈ ਜੀ।
ਬਾਕੀ ਕੋਈ ਮੈਂ ਆਫਟਰ ਮਾਰਕੀਟ ਕੁਛ ਨਹੀਂ ਕਰਵਾਇਆ ਇਹਦੇ, ਠੀਕ ਹੈ ਨਾ, ਬਸ ਲਾਈਟਾਂ ਜ਼ਰੂਰ ਲਵਾਈਆਂ, ਉਹ ਵੀ ਰਾਤ ਬਰਾਤੇ ਵਾਹਣ ਵਾਹੁਣਾ ਹੁੰਦਾ ਤਾਂ ਕਰਕੇ, ਠੀਕ ਹੈ ਨਾ।
ਹਾਂਜੀ। ਹਾਂਜੀ।
ਬਾਕੀ ਕਿਸੇ ਕਿਸਮ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਹੈ ਨਹੀਂ ਟਰੈਕਟਰ 'ਚ।
ਕੋਈ ਉਦਾਂ ਦੀ ਛਤਰੀ ਨਹੀਂ ਲਵਾਈ, ਕੋਈ ਡੈਕ ਨਹੀਂ ਲਵਾਇਆ?
ਨਾ ਨਾ ਨਾ, ਮੈਂ ਯਾਰ ਮੈਂ ਫਿਰ ਉਹੋ ਜਿਹਾ ਸ਼ੌਂਕੀ ਨਹੀਂ ਨਾ, ਜਿਵੇਂ ਅੱਜ ਕੱਲ੍ਹ ਦੇ ਮੁੰਡੇ ਸ਼ੌਂਕੀ ਆ, ਮਧੀਰ ਸ਼ੌਂਕੀ ਆ, ਡੈਕ ਲਾ ਲਿਆ, ਆਹ ਲਾ ਲਿਆ, ਪਲਾਸਟਿਕ ਦੀ ਅਸੈਸਰੀ ਦੂਜੀ ਛੱਤ ਜੀ ਲਵਾ ਲਈ।
ਠੀਕ ਹੈ ਜੀ। ਹਾਂਜੀ। ਹਾਂਜੀ।
ਆਪਾਂ ਵਾਹੁਣ ਵਾਸਤੇ ਲਿਆ, ਵਾਹੀ ਕਰਦੇ ਤੇ ਬਸ।
ਸਹੀ ਆ ਫਿਰ, ਕੰਮ ਲਿਆ, ਕੰਮ ਵਾਲਾ ਟਰੈਕਟਰ ਆ ਜੇ ਆਪਾਂ।
ਹਾਂ, ਕੰਮ ਵਾਸਤੇ, ਹਾਂ ਕੰਮ ਵਾਸਤੇ ਲਿਆ ਤੇ ਕੰਮ ਆਪਾਂ ਨੂੰ ਵਾਧੂ ਦਿੰਦਾ, ਇਹ ਪੂਰਾ ਰੱਜ ਕੇ ਦਿੰਦਾ।
ਹਾਂਜੀ। ਤੇ ਲੁੱਕ ਆਪਾਂ ਦਿਖਾ ਦਈਏ ਸਾਰੀ ਹਨਾ। ਤੇ ਬਈ ਲੀਕੇਜ ਲੂਕੇਜ ਕਿਸੇ ਪਾਸੋਂ ਕੋਈ
ਹਾਂ ਹਾਂ, ਜ਼ਰੂਰ ਬਾਈ, ਜ਼ਰੂਰ ਬਾਈ। ਲੀਕੇਜ ਤਾਂ ਕਿਸੇ ਕਿਸਮ ਦੀ ਯਾਰ ਇੱਕ ਟਿੱਪ ਵੀ ਨਹੀਂ ਦਿਖਾਉਂਦਾ ਇਹ।
ਜਮਾ ਹੀ ਨਹੀਂ?
ਨਾ ਨਾ, ਮੈਂ ਕਹਿੰਦਾ ਸਾਰਾ ਕੁਝ ਹੀ ਨਾਲ ਦਾ ਇਹਦਾ, ਮੈਂ ਕੋਈ ਚੀਜ਼ ਨਹੀਂ ਚੇਂਜ ਕਰਾਈ ਇਹਦੀ, ਠੀਕ ਹੈ ਨਾ।
ਠੀਕ ਹੈ ਜੀ।
ਜੋ ਵੀ ਹੈ ਸਾਰਾ ਕੁਝ ਨਾਲ ਦਾ, ਕਿਸੇ ਪਾਸੋਂ ਨਾ ਤੇਲ ਸਿੰਮਿਆ, ਨਾ ਇਹਦੇ ਪਾਵਰ ਸਟੀਅਰਿੰਗ ਕਿਤੇ ਪ੍ਰੋਬਲਮ ਆਈ ਹੈ, ਬਿਲਕੁਲ ਐ ਗੋਲੀ ਵਾਂਗੂ ਮੁੜਦਾ, ਬਿਲਕੁਲ ਹਲਕਾ।
ਠੀਕ ਹੈ ਜੀ। ਮੁੜਨ ਕਰਨ ਚ ਵਧੀਆ?
ਮੈਂ ਕਹਿੰਦਾ ਯਾਰ ਭਾਵੇਂ ਥਾਂ ਤੋਂ ਮੋੜ ਲੈ ਇਹਨੂੰ, ਅੱਜ ਤੱਕ ਇਹਦੀਆਂ ਹਾਂ ਹੱਬਾਂ ਤੱਕ ਤਾਂ ਨਹੀਂ ਮੈਂ ਗਰੀਸ ਕਰਾਈਆਂ, ਲਾ ਲਓ ਸਾਹਿਬ ਉਹ ਜੈਨੂਅਨ ਹੀ ਹੈ, ਜਿਵੇਂ ਹੈਗਾ ਐਜ਼ it is ਉਵੇਂ ਹੀ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਨਹੀਂ ਵਧੀਆ, ਕੁਆਲਿਟੀ ਵਧੀਆ ਪਈ ਆ ਬਾਈ।
ਨਾ ਇਹ 'ਚ ਕੋਈ, ਹਾਂ ਨਾ ਇਹਦੇ 'ਚ ਕੋਈ ਮਾੜੀ ਮੋਟੀ ਪਲੇ ਵਗੈਰਾ ਪਈ ਹੈ, ਕਿਸੇ ਕਿਸਮ ਦਾ ਕੋਈ ਯਾਰ ਹੈ ਨਹੀਂ ਪਰੇਸ਼ਾਨੀ।
ਠੀਕ ਹੈ ਜੀ।
ਹਾਂ
ਮਤਲਬ ਕੁੱਲ ਮਿਲਾ ਕੇ ਵੀ ਦਿਲ ਨੂੰ ਲੱਗੀ ਚੀਜ਼ ਆ।
ਹਾਂ, ਦਿਲ ਨੂੰ ਲੱਗੀ ਹੈ। ਜੇ ਸਟਾਰ ਦੇਣੇ ਹੁੰਦਾ ਮੈਂ ਪੰਜ ਚੋਂ ਪੰਜ ਹੀ ਦੇਵਾਂ ਇਹਨੂੰ, ਚਾਰ ਪੁਆਇੰਟ ਹਾਫ ਵੀ ਨਾ ਦੇਵਾਂ ਵੀ ਯਾਰ ਇਹ ਪੰਜ ਸਟਾਰ ਦੇ ਹੱਕਦਾਰ ਹੈ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ। ਪਤਾ ਕੀ ਆ, ਕੰਪਨੀਆਂ ਸਾਰੀਆਂ ਹੀ ਵਧੀਆ ਹੁੰਦੀਆਂ।
ਸਾਰੀਆਂ ਵਧੀਆ, ਆਪਦੀ ਆਪਦੀ ਥਾਂ ਤੇ ਸਾਰੇ ਵਧੀਆ।
ਮਤਲਬ ਵੀ ਕੋਈ ਚੀਜ਼ ਹੁੰਦੀ ਆ ਬੰਦੇ ਨੂੰ ਵੀ ਜਿਹੜੀ ਆਪਾਂ ਜਿਵੇਂ ਆਪਾਂ ਗੱਲ ਕਰਦੇ ਸੀਗੇ ਵੀ ਕੁਆਲਿਟੀ ਜਦੋਂ ਆਪਾਂ ਪੈਸੇ ਲਾ ਤੇ ਨਾ ਉਹਨਾਂ ਮੁੱਲ ਮਿਲੇ ਆਪਾਂ ਨੂੰ।
ਹਾਂ ਹਾਂ ਹਾਂ, ਕੁਆਲਿਟੀ ਬਿਲਕੁਲ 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 ਬਿਲਕੁਲ,
ਹੁਣ ਤੁਸੀਂ ਚਲਾਇਆ ਪੰਜ ਸਾਲ ਹੋ ਗਏ ਚਲਾਉਂਦਿਆਂ ਨੂੰ, ਤੇ ਕੋਈ ਬੰਦਾ ਕਹਿ ਨਹੀਂ ਸਕਦਾ ਯਾਰ ਵੀ ਇਹਨੂੰ ਪੰਜ ਸਾਲ ਹੋ ਗਏ, ਕਿਉਂਕਿ ਕੁਆਲਿਟੀ ਬਹੁਤ ਸੋਹਣੀ ਪਈ ਆ।
ਹਾਂ ਬਿਲਕੁਲ। ਹਾਂ, ਫਿਰ ਕੁਆਲਿਟੀ ਹੈ, ਸਮਾਈ ਹੈ, ਸਮਾਈ ਤਾਂ ਤੁਹਾਨੂੰ ਰੱਖਣੀ ਪੈਂਦੀ ਹੈ ਹਰੇਕ ਚੀਜ਼ ਦੀ, ਉਹ ਤਾਂ ਤੁਹਾਡੇ ਤੇ ਆਪਦਾ ਡਿਪੈਂਡ ਹੈ।
ਹਾਂਜੀ, ਆ ਸ਼ੀਸ਼ਾ ਹੀ ਵੇਖ ਲਓ, ਸ਼ੀਸ਼ਾ ਹੀ ਬਹੁਤ ਸੋਹਣਾ ਚਮਕਾਇਆ ਪਿਆ ਬਾਕੀ ਦਾ ਸਾਰੇ।
ਬਿਲਕੁਲ ਬਿਲਕੁਲ ਬਿਲਕੁਲ। ਸਾਰੀ ਚੀਜ਼ ਮੈਂ ਫਿਰ ਸਾਫ਼ ਕਰਕੇ ਰੱਖਦਾ, ਇਹਦੀ ਆਦਤ ਬਣੀ ਹੋਈ ਆਪਦੀ ਵੀ ਜਦੋਂ ਮਤਲਬ ਖੇਤ ਜਾਣਾ ਆਉਣਾ, ਆਉਣ ਸਾਰੇ ਦਾ ਏਅਰ ਕਲੀਨਰ ਸਾਫ਼ ਕਰਨਾ, ਠੀਕ ਹੈ ਨਾ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਮੇਰੀ ਹੈਬਿਟ ਹੀ ਹੈ ਵੀ ਮੰਨ ਲਓ ਪਹਿਲਾਂ ਤੋਂ ਹੀ, ਮਤਲਬ ਜਦੋਂ ਵਾਹੀ ਕਰਕੇ ਆਉਣਾ ਉਦੋਂ ਆ ਕੇ ਸਾਫ਼ ਸਫਾਈ ਇਹਦੀ ਕਰ ਦੇਣੀ ਹੈ ਵੀ ਅਗਲੇ ਦਿਨ ਸਲਫ ਮਾਰੋ ਤੇ ਨਿਕਲ ਜਾਓ।
ਠੀਕ ਹੈ ਜੀ। ਤੇ ਇੱਕ ਬਈ ਇਹਦਾ ਪਲੇਟਫਾਰਮ ਆ ਜਿਹੜਾ ਇਹ ਖੁੱਲਾ।
ਇਹ ਬਹੁਤ ਵਧੀਆ ਯਾਰ, ਇਹ ਖੁੱਲ੍ਹਾ ਡੁੱਲਾ ਪਲੇਟਫਾਰਮ ਆ, ਜਿਵੇਂ ਮਰਜ਼ੀ ਤੁਸੀਂ ਬੈਠ ਕੇ ਇਹਨੂੰ ਟਰੈਕਟਰ ਨੂੰ ਵਾਹੀ ਕਰੋ, ਥੱਕਦੇ ਹੀ ਨਹੀਂ ਤੁਸੀਂ, ਸਭ ਦੀ ਸਭ ਤੋਂ ਵੱਡੀ ਗੱਲ ਹੈ।
ਹਾਂਜੀ, ਬਹੁਤ ਜ਼ਿਆਦਾ ਥਾਂ ਖੁੱਲਾ ਹਨਾ।
ਪੂਰਾ ਪੂਰਾ ਫੁੱਲ ਖੁੱਲ੍ਹਾ ਯਾਰ, ਪੂਰਾ ਪੱਧਰਾ।
ਇੱਕ ਹੈ ਪੱਧਰਾ ਵੀ, ਮਤਲਬ ਵੀ ਪੈਰ ਪੂਰ ਰੱਖਣ ਦਾ ਨਹੀਂ ਕੋਈ ਚੱਕਰ ਹਨਾ।
ਮੈਂ ਕਹਿੰਦਾ ਆ ਯਾਰ ਕਲੱਚ ਪਲੇ ਕਲੱਚ ਹੋ ਗਏ, ਬ੍ਰੇਕ ਹੋ ਗਏ, ਵੀ ਤੁਸੀਂ ਈਜ਼ੀਲੀ ਜਿਵੇਂ ਕਾਰ ਚਲਾਉਣੀ ਹੋ, ਬਸ ਕਾਰ ਵਾਲੀ ਫੀਲਿੰਗ ਨਾਲ ਟਰੈਕਟਰ ਚੱਲਦਾ ਹੈ।
ਹਾਂਜੀ, ਠੀਕ ਹੈ ਜੀ। ਥੱਕਦਾ ਥੁੱਕਦਾ ਨਹੀਂ ਬੰਦਾ।
ਨਾ ਨਾ ਨਾ, ਜਮੇ ਨਹੀਂ ਥੱਕਦਾ। ਮੈਂ ਤਾਂ ਆਪ ਚੌਦਾਂ ਚੌਦਾਂ ਘੰਟੇ ਵਾਹੀ ਵਾਹੀ ਕਰਦਾ ਰਹਿੰਦਾ। ਫਾਰਵਰਡ ਤੇ ਰਿਵਰਸ ਇਹਨੂੰ ਦਿੱਤਾ ਹੋਇਆ ਵੀ ਉਹਨਾਂ ਗਾਂਹ ਨੂੰ ਭੱਜਦਾ, ਉਹਨਾਂ ਪਿੱਛੇ ਨੂੰ ਭੱਜਦਾ, ਪਰ ਇਹਦੇ 'ਚ ਸੀ ਤੇ ਡੀ ਹੈ, ਏ ਬੀ ਆ ਹੋ ਗਏ, ਸੀ ਡੀ ਆ ਹੋ ਗਿਆ, ਮਤਲਬ ਫੋਰ ਸਪੀਡ ਦਿੱਤਾ ਇਹ ਵੀ ਚਾਰ ਸਪੀਡਾਂ ਦਿੱਤੀਆਂ ਵੀ ਚਾਹੀਓ ਚਾਰ ਚੌਕੇ ਸੋਲਾਂ ਗੇਅਰ ਇਹਦੇ ਬਣਦੇ ਆ।
ਠੀਕ ਹੈ ਜੀ, ਠੀਕ ਹੈ। ਅੱਛਾ, ਇਹ ਠੀਕ ਆ, ਠੀਕ ਆ, ਠੀਕ ਆ, ਮੰਨਦੇ ਆ, ਠੀਕ ਆ।
ਹਾਂ,
ਬਹੁਤ ਸੋਹਣੀ ਕੁਆਲਿਟੀ ਆ ਬਈ ਆ ਤੇਰੇ ਟਰੈਕਟਰ ਦੀ।
ਨਹੀਂ ਨਹੀਂ ਬਾਈ, ਕੁਆਲਿਟੀ ਟਰੈਕਟਰ ਦੀ ਹੈਗੀ ਆ, ਟਰੈਕਟਰ ਵਾਲਿਆਂ ਨੇ ਪੂਰਾ ਜ਼ੋਰ ਲਾ ਕੇ ਬਣਾਇਆ ਇਹ।
ਨਹੀਂ ਨਹੀਂ, ਇਹ ਤਾਂ ਹੈਗਾ ਬਈ, ਹੈ ਵੀ ਤਕਨੀਕ ਵੀ ਬਾਹਰ ਦੀ ਆ ਹਨਾ।
ਹਾਂ, ਨਹੀਂ ਇਹ 'ਚ ਕੋਈ, ਹਾਂ ਤਕਨੀਕ ਤਕਨੀਕ ਚਲੋ ਬਾਹਰ ਦੀ ਤਾਂ ਹੈਗੀ ਹੈਗੀ ਆ, ਪਰ ਬਣਾਉਣ ਵਾਲੇ ਨੇ ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ।
ਹਾਂਜੀ, ਇਹ ਤਾਂ ਹੈਗਾ।
ਜਿਵੇਂ ਪਹਿਲਾਂ ਵਾਲਾ ਟਰੈਕਟਰ ਸੀ ਮੇਰੇ ਕੋਲ ਛੱਤੀ ਤੀਹ, ਉਹਦੇ ਨਾਲ ਮੇਰੇ ਪੈਰ ਬੜੇ ਮੱਚਦੇ ਸੀਗੇ ਉਹਦੇ, ਕਿਉਂਕਿ ਪਲੇਟਫਾਰਮ ਹੈ ਨਹੀਂ ਸੀਗਾ ਇਹ।
ਹਾਂਜੀ, ਮਤਲਬ ਕੁੱਲ ਮਿਲਾ ਕੇ ਵੀ ਸਾਰੇ ਪਾਸਿਆਂ ਤੋਂ ਸੁਖੀ ਆ, ਤੇਲ ਪੱਖੋਂ ਵੀ, ਵਾਹੀ ਪੱਖੋਂ ਵੀ।
ਹਾਂ ਹਾਂ ਯਾਰ, ਏ ਤੋਂ ਜ਼ੈਡ ਤੱਕ ਵੀ ਸੌ ਚੋਂ ਸੌ ਨੰਬਰ ਦੇਣ ਵਾਲੀ ਗੱਲ ਹੈ।
ਦੇ ਸਹੀ ਗੱਲ ਆ, ਸਹੀ ਗੱਲ ਆ ਜੀ।
ਹਾਂ, ਤੇ ਮੈਂ ਦਊਂਗਾ ਵੀ, ਮੈਂ ਕਹੂੰਗਾ ਵੀ ਹਾਂ, ਜੇ ਕੋਈ ਕਹਿੰਦਾ ਵੀ ਯਾਰ ਇਹ ਬੰਦਾ ਗਲਤ ਦੱਸੀ ਜਾਂਦਾ, ਤੇ ਮੈਂ ਕਹੂੰਗਾ ਆਪਦਾ ਟਰੈਕਟਰ ਇਹ ਸੇਮ ਪਾਵਰ ਦਾ ਮੇਰੇ ਨਾਲ ਲੈ ਲਾ ਲਓ, ਵਾਹੀ ਕਰਕੇ ਦੇਖ ਲਓ, ਗੱਲ ਖਤਮ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਤਾਂ ਇੰਨਾ ਹੀ ਕਰ ਸਕਦੇ ਹਾਂ ਨਾ ਵੀ ਮੇਰੇ ਨਾਲ ਬਰਾਬਰ ਮੇਰੇ ਵਾਹ ਲਓ, ਸੱਠ ਹਾਰਸ ਪਾਵਰ ਦਾ, ਅਠਵੰਜਾ ਦਾ, ਤੁਸੀਂ ਸੱਠ ਦਾ ਲੈ ਆਓ, ਬਰਾਬਰ ਤੋੜ ਲੈਂਦੇ ਆ, ਸੁਪਰ ਸੀਡਰ ਤੇ ਤੋਰ ਲੈਂਦੇ ਆ, ਰੋਟਾਵੇਟਰ ਤੇ ਤੋਰ ਲੈਂਦੇ ਆ, ਕਲਟੀਵੇਟਰ ਤੇ ਪਾ ਲੈਂਦੇ ਆ, ਜਿੱਦੇ ਮਰਜ਼ੀ ਪਾ ਲਓ, ਮੇਰੇ ਬਰਾਬਰ ਤੋਰ ਕੇ ਵਿਖਾ ਦਿਓ।
ਇਹ ਐਂ ਕਰ ਸਕਦੇ ਆ, ਸਹੀ ਗੱਲ ਆ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਰੇਟ ਰੇਟ ਨਹੀਂ ਮੈਨੇ ਰੱਖਦਾ, ਮੈਨੇ ਉਹ ਚੀਜ਼ ਰੱਖਦੀ ਵੀ ਤੁਸੀਂ ਸੌਖੇ ਕਿੰਨੇ ਕੁ।
ਹਾਂ, ਗਾਂਹ ਨੂੰ ਤੰਗ ਵੀ ਨਾ ਕਰੇ।
ਪੈਸੇ ਹਰੇਕ ਚੀਜ਼ ਤੇ ਲੱਗਦੇ ਆ, ਕੋਈ ਵੀ ਟਰੈਕਟਰ ਆਪਾਂ ਨਵਾਂ ਲਵਾਂਗੇ ਪੈਸੇ ਤਾਂ ਉਹ 'ਤੇ ਵੀ ਲੱਗਣੇ ਲੱਗਣੇ ਆ, ਪਰ ਮੇਨ ਤਾਂ ਚੀਜ਼ ਹੁੰਦੀ ਵੀ ਤੁਹਾਨੂੰ ਅਗਲੇ ਟਰੈਕਟਰ ਨੇ ਕਿੰਨਾ ਸੁੱਖ ਦਿੱਤਾ।
ਹਾਂਜੀ, ਠੀਕ ਹੈ ਜੀ। ਹਾਂਜੀ
ਤੁਸੀਂ ਸੀਟ ਤੇ ਬੈਠੇ ਬਿਲਕੁਲ ਇਹ ਸੋਚੋ ਵੀ ਯਾਰ ਮੈਂ ਪੈਲੀ ਵਾਹੁਣੀ ਹੈ, ਐਂ ਦਿਮਾਗ 'ਚ ਨਾ ਹੋਵੇ ਯਾਰ ਇਹਦੀ ਲਿਫਟ ਨਾਲ ਕੰਮ ਛੱਡ ਜੇ, ਵੀ ਇਹਦਾ ਗੇਅਰ ਨਾ ਐ ਹੋ ਜੇ, ਇਹਦਾ ਆਹ ਨਾ ਹੋ ਜੇ, ਵੀ ਟੈਨਸ਼ਨ ਫ੍ਰੀ ਹੋ ਕੇ ਤੁਸੀਂ ਚਲਾ ਸਕਦੇ ਹੋ, ਤੁਹਾਨੂੰ ਕੋਈ ਇਹ ਸੋਚ ਨਹੀਂ ਵੀ ਯਾਰ ਖੜ ਜੂਗਾ ਤੁਹਾਡੇ ਖੇਤ।
ਹਾਂਜੀ ਹਾਂਜੀ, ਠੀਕ ਹੈ। ਤੇ ਲੈਫਟ ਵੀ ਕਹਿੰਦੇ ਮੰਨੀ ਗਈ ਹੈ ਇਹਦੀ।
ਬਹੁਤ ਵਧੀਆ ਲਿਫਟ ਹੈ ਯਾਰ, ਕੰਟਰੋਲ ਤਾਂ ਇਹਦੀ ਐਡਾ ਜ਼ਬਰਦਸਤ ਨਾ ਲਿਫਟ ਦਾ ਕੰਟਰੋਲਰ, ਛੱਡ ਹੀ ਗੱਲਾਂ ਤੋਂ ਸੂਤ ਭਰਦਾ ਨਹੀਂ ਫਰਕ ਪੈਂਦਾ, ਜਿੱਥੇ ਤੁਸੀਂ ਬੰਨ੍ਹਤੀ ਉੱਥੇ ਹੀ ਰਹਿਣੀ ਹੈ।
ਹਾਂਜੀ, ਠੀਕ ਹੈ ਜੀ।
ਇਹ ਚੀਜ਼ ਸਭ ਤੋਂ ਵੱਡੀ ਖਾਸੀਅਤ ਇਹਦੀ ਲਿਫਟ ਦੀ ਹੈ।
ਤੇ ਮੰਨ ਲਓ ਗਾਂਹ ਨੂੰ ਕਦੇ ਤੁਹਾਨੂੰ ਟਰੈਕਟਰ ਹੋਰ ਲੈਣਾ ਪਵੇ।
ਹੋਰ ਵੀ ਮੈਂ ਏਜੰਸੀ ਵਾਲਿਆਂ ਨਾਲ ਗੱਲ ਕੀਤੀ, ਉਹ ਹੁਣ ਤਾਂ ਚਲੋ ਸਿਸਟਮ ਉਹ ਜਿਹਾ ਬਣ ਗਿਆ ਤੇ ਲੈਣਾ ਇਹੀ ਹੈ ਤੇ ਲੈਣਾ ਫੋਰ ਬਾਈ ਫੋਰ ਵੱਡਾ।
ਹਾਂਜੀ ਠੀਕ ਆ, ਮਤਲਬ ਵੀ ਲੈਣਾ ਮੈਸੀ ਦਾ ਹੀ ਆ।
ਹਾਂ, ਮੈਸੀ ਉਹ ਲੈਣਾ। ਹਾਂ, ਉਹ ਇਹਨਾਂ ਦਾ ਹੁਣ ਆਇਆ ਪਚਾਨਵੇਂ ਤਰੇਹਠ ਆਇਆ, ਉਹ ਸੀ I D ਚ ਹੈ।
ਠੀਕ ਆ। ਹਾਂਜੀ ਹਾਂਜੀ।
ਉਹ ਮੇਰਾ ਰਹਿਣ ਦਾ ਇਰਾਦਾ ਸੀ, ਏਜੰਸੀ ਵਾਲਿਆਂ ਨੂੰ ਆਖਿਆ ਵੀ ਸੀਗਾ, ਉਹ ਕਹਿੰਦੇ ਕੋਈ ਨਹੀਂ, ਜਦੋਂ ਤੁਹਾਡਾ ਵਿਚਾਰ ਹੋਇਆ ਦੱਸ ਦਿਓ।
ਠੀਕ ਹੈ ਜੀ,
ਲੈਣਾ ਮਤਲਬ ਮੈਸੀ ਹੋਈ ਹੈ, ਹੋਰ ਟਰੈਕਟਰ ਲੈਣਾ ਹੀ ਨਹੀਂ ਆਪਾਂ।
ਮੈਸੀ ਲੈਣਾ ਗਾ ਮਤਲਬ। ਠੀਕ ਆ ਬਾਈ ਜੀ।
ਹਾਂ
ਤੇ ਬਾਈ ਜੀ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਕੀਮਤੀ ਸਮਾਂ ਕੱਢਿਆ ਤੇ ਸਾਨੂੰ ਵੀਡੀਓ ਕਰ ਲਈ, ਕਿਉਂਕਿ ਅਸੀਂ ਜੈਨੂਅਨ ਕਿਸਾਨ ਲੱਭਦੇ ਹੁੰਨੇ ਆ ਜਿਹੜੇ ਬੰਦੇ ਆਪ ਕੰਮ ਕਰਦੇ ਆ।
ਬਾਈ ਜੀ, ਕੋਈ ਨਹੀਂ ਜੀ ਯਾਰ। ਨਹੀਂ ਨਹੀਂ, ਫਿਰ ਫਾਇਦਾ ਹੀ ਤਾਂ ਨਾ ਲੋਕਾਂ ਨੂੰ, ਫੇਰ ਹੀ ਪਤਾ ਲੱਗਦਾ ਨਾ ਵੀ ਕੋਈ ਚੰਗੀ ਚੀਜ਼ ਹੈ।
ਹਾਂਜੀ ਹਾਂਜੀ
ਉਹ ਰਿਵਿਊ ਕਰਨ ਨੂੰ ਤਾਂ ਕੰਪਨੀ ਵਾਲੇ ਵੀਹ ਬੰਦੇ ਕਹਿ ਦੇਣਗੇ ਜੇ ਸਾਡੀ ਚੀਜ਼ ਚੰਗੀ ਹੈ, ਠੀਕ ਹੈ ਨਾ?
ਹਾਂਜੀ, ਵੀ ਚੰਗੀ ਆ, ਸਹੀ ਗੱਲ ਹੈ ਜੀ।
ਤਾਂ ਜਿਹੜਾ ਬੰਦਾ ਵਰਤਦਾ ਉਹ ਇਹਨੂੰ ਚੰਗਾ ਮਾੜਾ ਉਹੀ ਦੱਸ ਸਕਦਾ।
ਹਾਂਜੀ, ਧੰਨਵਾਦ ਬਾਈ ਬਹੁਤ ਬਹੁਤ ਜੀ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਜੀ।